ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਸ਼ਿੰਦਰ ਗੁੱਸੇ ਵਿੱਚ ਆ ਕੇ ਹਰਲੀਨ ਦੇ ਜ਼ੋਰਦਾਰ ਥੱਪੜ ਮਾਰਨ ਹੀ ਵਾਲੀ ਸੀ ਕਿ ਹਰਲੀਨ ਨੇ ਉਸਦਾ ਹੱਥ ਫੜ ਲਿਆ ਤੇ ਕਿਹਾ, "ਖ਼ਬਰਦਾਰ ਮੰਮੀ ਜੀ, ਅਜਿਹੀ ਗਲਤੀ ਕਰਨ ਦਾ ਸੋਚਣਾ ਵੀ ਨਾ। ਮੈਂ ਅਮਨ ਭਾਬੀ ਨਹੀਂ ਹਾਂ ਜੋ ਚੁੱਪਚਾਪ ਸਹਿ ਲਵਾਂਗੀ, ਸਮਝ ਗਏ ਤੁਸੀਂ? ਜੇ ਦੁਬਾਰਾ ਅਜਿਹਾ ਕਰਨ ਦੀ ਸੋਚੀ ਤਾਂ ਹੱਥ ਤੋੜ ਕੇ ਦੂਸਰੇ ਹੱਥ ਵਿੱਚ ਫੜਾ ਦਵਾਂਗੀ।" ਆਪਣੀ ਛੋਟੀ ਨੂੰਹ ਦਾ ਇਹ ਰੂਪ ਦੇਖ ਕੇ ਸ਼ਿੰਦਰ ਦਾ ਮੂੰਹ ਹੈਰਾਨੀ ਨਾਲ ਖੁੱਲ੍ਹਾ ਹੀ ਰਹਿ ਗਿਆ। ਬਾਕੀ ਜਾਣੇ ਵੀ ਹਰਲੀਨ ਨੂੰ ਹੈਰਾਨੀ ਭਰੀਆਂ ਨਜ਼ਰਾਂ ਨਾਲ ਦੇਖ ਰਹੇ ਸਨ। ਅਜੇ ਉਸਨੂੰ ਇਸ ਘਰ ਵਿੱਚ ਆਏ ਹਫ਼ਤਾ ਹੀ ਹੋਇਆ ਸੀ ਕਿ ਉਸਨੇ ਘਰ ਦੀ ਕਾਇਆ ਹੀ ਪਲਟ ਦਿੱਤੀ। ਇਸ ਗੱਲ ਦੀ ਸਭ ਤੋਂ ਵੱਧ ਖੁਸ਼ੀ ਅਮਨ ਨੂੰ ਹੋ ਰਹੀ ਸੀ ਕਿ ਅੱਜ ਪਹਿਲੀ ਵਾਰ ਕਿਸੇ ਨੇ ਉਸਦੇ ਲਈ ਆਵਾਜ਼ ਉਠਾਈ ਹੈ। ਉਹ ਤਾਂ ਹਮੇਸ਼ਾ ਹਰਲੀਨ ਨੂੰ ਇੱਕ ਘਮੰਡੀ ਔਰਤ ਸਮਝਦੀ ਸੀ, ਪਰ ਅੱਜ ਜੋ ਉਸਨੇ ਉਸ ਲਈ ਜੋ ਕੀਤਾ, ਇਹ ਕਰਨ ਦੀ ਹਿੰਮਤ ਅੱਜ ਤੱਕ ਕਿਸੇ ਦੀ ਵੀ ਨਹੀਂ ਹੋਈ ਸੀ। ਇਹੀ ਸੋਚਦੇ-ਸੋਚਦੇ ਅਮਨ ਪੁਰਾਣੇ ਦਿਨਾਂ ਵਿੱਚ ਚਲੀ ਗਈ। ਜਦੋਂ ਉਹ ਵਿਆਹ ਕੇ ਆਈ ਸੀ ਤਾਂ ਸਭ ਦੀ ਪਿਆਰੀ ਸੀ, ਪਰ ਸ਼ਿੰਦਰ ਦੀ ਨਹੀਂ। ਸਾਰਿਆਂ ਦੀ ਦੁਲਾਰੀ ਹੋਣ ਦੇ ਬਾਵਜੂਦ ਵੀ ਸ਼ਿੰਦਰ ਦੇ ਖ਼ਿਲਾਫ਼ ਜਾਣ ਤੇ ਉਸਦਾ ਸਾਥ ਦੇਣ ਦੀ ਹਿੰਮਤ ਕਿਸੇ ਦੀ ਵੀ ਨਹੀਂ ਹੁੰਦੀ ਸੀ। ਇੱਕ ਦਿਨ ਅਮਨ ਸ਼ਿੰਦਰ ਲਈ ਚਾਹ ਲੈ ਕੇ ਆਈ ਕਿ ਤੜਾਕ ਦੀ ਆਵਾਜ਼ ਆਉਣ ਦੇ ਨਾਲ ਚਾਹ ਦੀ ਪਿਆਲੀ ਡਿੱਗਣ ਦੀ ਆਵਾਜ਼ ਵੀ ਆਈ। "ਅਮਨ, ਤੇਰੇ ਬਾਪ ਨੇ ਇੱਥੇ ਨੌਕਰ ਨਹੀਂ ਭੇਜੇ।" ਅਮਨ ਘਬਰਾਉਂਦੀ ਹੋਈ ਆਪਣੀ ਗੱਲ੍ਹ 'ਤੇ ਹੱਥ ਫੇਰਦੀ-ਫੇਰਦੀ ਆਪਣੀ ਸੱਸ ਵੱਲ ਵੇਖਣ ਲੱਗੀ। ਉਹ ਸੋਚਣ ਲੱਗੀ, ਚਾਹ ਦਾ ਕੱਪ ਤਾਂ ਠੀਕ ਹੀ ਰੱਖਿਆ ਸੀ। ਫਿਰ ਡਿੱਗਿਆ ਕਿਵੇਂ? ਸ਼ਿੰਦਰ ਜਦੋਂ ਵੀ ਅਮਨ ਨੂੰ ਦੇਖਦੀ ਤਾਂ ਉਸਦੀ ਯਾਦ ਆ ਜਾਂਦੀ ਕਿ ਇਹ ਦਾਜ ਨਹੀਂ ਲੈ ਕੇ ਆਈ ਤੇ ਮੁਫ਼ਤ ਵਿੱਚ ਉਸਦੇ ਮੁੰਡੇ ਨੂੰ ਪਿਆਰ ਵਿੱਚ ਫਸਾ ਕੇ ਵਿਆਹ ਕਰ ਲਿਆ। ਇਸ ਲਈ ਉਹ ਕਿਸੇ ਨਾ ਕਿਸੇ ਬਹਾਨੇ ਅਮਨ ਤੋਂ ਬਦਲਾ ਲੈਣ ਦੀ ਸੋਚਦੀ ਰਹਿੰਦੀ। ਅੱਜ ਵੀ ਸਵੇਰੇ-ਸਵੇਰੇ ਜਦੋਂ ਚਾਹ ਬਣਾ ਕੇ ਉਹ ਉਹਨਾਂ ਦੇ ਕਮਰੇ ਵਿੱਚ ਦੇਣ ਗਈ ਤਾਂ ਉਸਦਾ ਸਹੁਰਾ ਨਹਾ ਰਿਹਾ ਸੀ। ਸ਼ਿੰਦਰ ਨੇ ਕਿਹਾ, "ਚਾਹ ਰੱਖ ਦੇ।" ਅਮਨ ਜਦੋਂ ਚਾਹ ਰੱਖ ਕੇ ਪਿੱਛੇ ਮੁੜੀ ਤਾਂ ਉਸਦੀ ਸੱਸ ਨੇ ਜਾਣ-ਬੁੱਝ ਕੇ ਉਹ ਚਾਹ ਦਾ ਕੱਪ ਥੱਲੇ ਸੁੱਟ ਦਿੱਤਾ ਤੇ ਰੌਲਾ ਪਾਉਣ ਲੱਗੀ, "ਜੇ ਦੇਖ ਕੇ ਕੰਮ ਨਹੀਂ ਹੁੰਦਾ ਤਾਂ ਸਾਫ਼-ਸਾਫ਼ ਦੱਸ ਦੇ, ਐਵੇਂ ਚਾਹ ਦਾ ਕੱਪ ਕਿਉਂ ਤੋੜਿਆ?" ਇਸ ਲਈ ਉਹ ਹੈਰਾਨੀ ਨਾਲ ਮੁੜ ਆਪਣੀ ਸੱਸ ਦੇ ਵੱਲ ਵੇਖਣ ਲੱਗੀ। ਉਹ ਸੋਚਣ ਲੱਗੀ ਕਿ ਕੱਪ ਡਿੱਗਿਆ ਕਿਵੇਂ? ਇਸਨੂੰ ਸੋਚਦੀ ਦੇਖ ਉਸਦੀ ਸੱਸ ਇੱਕ ਵਾਰ ਫਿਰ ਗੁੱਸੇ ਨਾਲ ਬੋਲੀ, "ਹੁਣ ਇਹ ਕੌਣ ਸਾਫ਼ ਕਰੂਗਾ, ਤੇਰਾ ਬਾਪ?" ਅਮਨ ਜਲਦੀ ਨਾਲ ਪੋਚੇ ਵਾਲਾ ਕੱਪੜਾ ਲੈਣ ਚਲੀ ਗਈ। ਉਹਨਾਂ ਦੋਨਾਂ ਦੀਆਂ ਗੱਲਾਂ ਉਸਦਾ ਸਹੁਰਾ ਜਗਦੇਵ ਹੀ ਸੁਣ ਰਿਹਾ ਸੀ। ਉਹ ਦੇਖ ਰਿਹਾ ਸੀ ਕਿ ਉਸਦੀ ਪਤਨੀ ਸ਼ਿੰਦਰ ਸਾਰਾ ਦਿਨ ਅਮਨ ਦੇ ਪਿੱਛੇ ਪਈ ਰਹਿੰਦੀ ਹੈ।
ਅਮਨ ਨੇ ਫਰਸ਼ 'ਤੇ ਪੋਚਾ ਲਾਇਆ ਤੇ ਟੁੱਟਿਆ ਹੋਇਆ ਕੱਪ ਚੁੱਕਿਆ। ਫਿਰ ਦੂਸਰੀ ਚਾਹ ਬਣਾ ਕੇ ਆਪਣੀ ਸੱਸ ਦੇ ਹੱਥ ਵਿੱਚ ਫੜਾ ਦਿੱਤੀ। ਹੁਣ ਜਗਦੇਵ ਵੀ ਬਾਥਰੂਮ 'ਚੋਂ ਆ ਗਿਆ ਸੀ ਤੇ ਸ਼ਿੰਦਰ ਨੇ ਆਪਣੀ ਚਲਾਕੀ ਨਾਲ ਦੱਸ ਕੇ ਅਮਨ ਦੀ ਕਾਹਲੀ ਹੀ ਦੱਸਿਆ। ਜਗਦੇਵ ਜਾਣਦਾ ਸੀ ਕਿ ਇਸ ਵਿੱਚ ਵੀ ਸ਼ਿੰਦਰ ਦੀ ਹੀ ਗਲਤੀ ਹੋਵੇਗੀ, ਪਰ ਕੁਝ ਕਹਿਣ ਦੀ ਹਿੰਮਤ ਨਹੀਂ ਸੀ। ਅਮਨ ਇੱਕ ਪੜ੍ਹੀ-ਲਿਖੀ ਕੁੜੀ ਸੀ। ਉਹ ਮਨਦੀਪ ਨਾਲ ਕਾਲਜ ਵਿੱਚ ਪੜ੍ਹਦੀ ਸੀ ਤੇ ਉਸ ਤੋਂ ਹੀ ਉਹਨਾਂ ਦਾ ਪਿਆਰ ਸ਼ੁਰੂ ਹੋਇਆ। ਮਨਦੀਪ ਉਸ ਨਾਲ ਵਿਆਹ ਕਰਨਾ ਚਾਹੁੰਦਾ ਸੀ। ਵਿਆਹ ਤਾਂ ਅਮਨ ਵੀ ਕਰਵਾਉਣਾ ਚਾਹੁੰਦੀ ਸੀ, ਪਰ ਉਸਦੇ ਘਰ ਵਾਲੇ ਅਮੀਰ ਨਹੀਂ ਸਨ। ਬਸ ਉਹ ਉਸਨੂੰ ਇੰਨਾ ਪੜ੍ਹਾਉਣਾ ਚਾਹੁੰਦੇ ਸਨ ਕਿ ਜ਼ਰੂਰਤ ਪੈਣ 'ਤੇ ਉਹ ਆਪਣੇ ਘਰ ਦੀ ਜ਼ਿੰਮੇਵਾਰੀ ਉਠਾ ਸਕੇ। ਮਨਦੀਪ ਦੀ ਜਿੱਦ ਕਰਕੇ ਜਗਦੇਵ ਅਤੇ ਸ਼ਿੰਦਰ ਨੂੰ ਉਸਦਾ ਵਿਆਹ ਅਮਨ ਨਾਲ ਕਰਨਾ ਪਿਆ। ਪਰ ਦਾਜ ਨਾ ਮਿਲਣ ਦੇ ਕਾਰਨ ਸ਼ਿੰਦਰ ਹਮੇਸ਼ਾ ਉਸ ਤੋਂ ਬਦਲਾ ਲੈਣ ਦੀ ਭਾਲ ਵਿੱਚ ਰਹਿੰਦੀ। ਉਹ ਅਕਸਰ ਅਮਨ ਨੂੰ ਕਹਿੰਦੀ, "ਮੁਫ਼ਤ ਵਿੱਚ ਬਿਨਾਂ ਦਾਜ ਦੇ ਮੇਰੇ ਮੁੰਡੇ ਨੂੰ ਫਸਾ ਲਿਆ। ਜਿਵੇਂ ਕਿਵੇਂ ਵੀ ਤੂੰ ਮਰ ਜਾਵੇਂ, ਮਨਦੀਪ ਤੋਂ ਤੇਰਾ ਭੂਤ ਉਤਰੇ ਤੇ ਮੈਂ ਉਸਦਾ ਵਿਆਹ ਅਜਿਹੀ ਜਗ੍ਹਾ ਕਰਾਂ ਜਿੱਥੋਂ ਬਹੁਤ ਦਾਜ ਮਿਲੇ।" ਅਮਨ ਸਾਰਾ ਕੁਝ ਸੁਣਦੀ ਰਹਿੰਦੀ ਤੇ ਬਰਦਾਸ਼ਤ ਕਰਦੀ ਰਹਿੰਦੀ। ਇੱਕ ਦਿਨ ਜਗਦੇਵ ਅਤੇ ਮਨਦੀਪ ਜਦੋਂ ਕੰਮ ਤੋਂ ਬਾਹਰ ਗਏ ਤਾਂ ਸ਼ਿੰਦਰ ਨੇ ਉਸਨੂੰ ਟਿਕਾਣੇ ਲਗਾਉਣ ਦੀ ਸੋਚ ਲਈ। ਉਸ ਦਿਨ ਦੁਪਹਿਰ ਨੂੰ ਜਦੋਂ ਅਮਨ ਖਾਣਾ ਬਣਾਉਣ ਲਈ ਰਸੋਈ ਵਿੱਚ ਗਈ ਤਾਂ ਚਲਾਕੀ ਨਾਲ ਉਸਨੂੰ ਕੱਪੜੇ ਸੁੱਕਣੇ ਪਾਉਣ ਲਈ ਭੇਜ ਦਿੱਤਾ ਤੇ ਆਪ ਗੈਸ ਖੁੱਲ੍ਹਾ ਛੱਡ ਕੇ ਆ ਗਈ ਵੀ ਜਦੋਂ ਅਮਨ ਲਾਈਟਰ ਚਲਾਵੇਗੀ ਤਾਂ ਅਮਨ ਉੱਥੇ ਰਸੋਈ ਵਿੱਚ ਜਲ ਕੇ ਮਰ ਜਾਵੇਗੀ। ਉਸਦੇ ਇਸ ਤਰ੍ਹਾਂ ਮਰਨ ਨਾਲ ਉਸ 'ਤੇ ਕੋਈ ਇਲਜ਼ਾਮ ਨਹੀਂ ਆਵੇਗਾ ਤੇ ਉਸਦਾ ਮਕਸਦ ਵੀ ਹੱਲ ਹੋ ਜਾਵੇਗਾ। ਅਮਨ ਜਦੋਂ ਕੱਪੜੇ ਸੁੱਕਣੇ ਪਾ ਕੇ ਰਸੋਈ ਵਿੱਚ ਗਈ ਤੇ ਲਾਈਟਰ ਚੁੱਕ ਕੇ ਗੈਸ ਲਗਾਉਣ ਲੱਗੀ ਤਾਂ ਗੈਸ ਦੀ ਮਹਿਕ ਸੁੰਘ ਕੇ ਉਸਦਾ ਦਿਓਰ ਹਰਮਨ ਰਸੋਈ ਵਿੱਚ ਪਹੁੰਚਿਆ ਅਤੇ ਗੈਸ ਦੀ ਲੀਕ ਹੋਣ 'ਤੇ ਉਸਨੇ ਅਮਨ ਨੂੰ ਉੱਥੋਂ ਹਟਾਉਣਾ ਚਾਹਿਆ, ਪਰ ਉਦੋਂ ਤੱਕ ਅਮਨ ਨੇ ਲਾਈਟਰ ਚਲਾ ਦਿੱਤਾ ਤੇ ਉਸਦੇ ਕੱਪੜਿਆਂ ਨੇ ਅੱਗ ਫੜ ਲਈ। ਹਰਮਨ ਨੇ ਤੁਰੰਤ ਹੀ ਆਪਣੀ ਭਾਬੀ ਅਮਨ ਨੂੰ ਖਿੱਚ ਕੇ ਰਸੋਈ 'ਚੋਂ ਬਾਹਰ ਕੱਢ ਲਿਆ ਅਤੇ ਗੈਸ 'ਤੇ ਗਿੱਲਾ ਕੱਪੜਾ ਪਾ ਕੇ ਗੈਸ ਨੂੰ ਬੰਦ ਕਰ ਦਿੱਤਾ। ਅਮਨ ਦੇ ਕੱਪੜਿਆਂ ਨੇ ਵੀ ਅੱਗ ਫੜ ਲਈ ਸੀ। ਤੁਰੰਤ ਉਸਦੇ ਕੱਪੜਿਆਂ 'ਤੇ ਪਾਣੀ ਪਾ ਕੇ ਅੱਗ ਨੂੰ ਰੋਕਿਆ। ਹਰਮਨ ਨੇ ਪੁੱਛਿਆ, "ਭਾਬੀ, ਗੈਸ ਨੂੰ ਖੁੱਲ੍ਹਾ ਕਿਸਨੇ ਛੱਡਿਆ ਸੀ?" ਅਮਨ ਨੇ ਰੋਂਦੇ ਹੋਏ ਨਾਂਹ ਵਿੱਚ ਸਿਰ ਹਿਲਾ ਦਿੱਤਾ। ਉਹ ਸੋਚਣ ਲੱਗਿਆ, "ਨਾ ਮੈਂ ਅਤੇ ਨਾ ਹੀ ਭਾਬੀ ਨੇ ਗੈਸ ਔਨ ਕੀਤਾ। ਪਾਪਾ ਤੇ ਵੀਰਾ ਤਾਂ ਸਵੇਰ ਦੇ ਘਰ ਹੀ ਨਹੀਂ।" ਉਸਨੂੰ ਸਮਝਦੇ ਦੇਰ ਨਾ ਲੱਗੀ ਕਿ ਇਹ ਕਿਸ ਨੇ ਖੁੱਲ੍ਹਾ ਛੱਡਿਆ। ਉਹ ਜਾਣਦਾ ਸੀ ਕਿ ਜਦੋਂ ਦੀ ਭਾਬੀ ਆਈ ਹੈ, ਮਾਂ ਉਸਦੇ ਪਿੱਛੇ ਹੀ ਪਈ ਰਹਿੰਦੀ ਹੈ, ਉਹ ਵੀ ਦਹੇਜ ਦੇ ਲਈ। ਉਹ ਗੁੱਸੇ ਵਿੱਚ ਆਪਣੀ ਮਾਂ ਦੇ ਕਮਰੇ ਵਿੱਚ ਗਿਆ ਤੇ ਕਿਹਾ, "ਤੁਸੀਂ ਗੈਸ ਖੁੱਲ੍ਹਾ ਕਿਉਂ ਛੱਡਿਆ ਸੀ? ਭਾਬੀ ਦੇ ਕੱਪੜਿਆਂ ਨੂੰ ਅੱਗ ਲੱਗ ਗਈ ਸੀ। ਉਹਨਾਂ ਦੀ ਜਾਨ ਵੀ ਜਾ ਸਕਦੀ ਸੀ। ਅੱਜ ਤੁਸੀਂ ਸਾਰੀਆਂ ਹੀ ਹੱਦਾਂ ਪਾਰ ਕਰ ਦਿੱਤੀਆਂ।" ਉਹ ਕਹਿਣ ਲੱਗੀ, "ਚੰਗਾ ਹੁੰਦਾ ਜੇ ਉਹ ਮਰ ਜਾਂਦੀ।" ਉਹ ਗੁੱਸੇ ਵਿੱਚ ਕਹਿਣ ਲੱਗਿਆ, "ਮਾਂ, ਮੈਂ ਤੁਹਾਨੂੰ ਆਖਰੀ ਵਾਰ ਕਹਿ ਰਿਹਾ ਹਾਂ, ਇਹ ਸਾਰਾ ਕੁਝ ਬੰਦ ਕਰ ਦਿਓ। ਕਿਤੇ ਬਾਅਦ ਵਿੱਚ ਤੁਹਾਨੂੰ ਪਛਤਾਉਣ ਦਾ ਮੌਕਾ ਵੀ ਨਾ ਮਿਲੇ।" ਸ਼ਿੰਦਰ ਉਸਨੂੰ ਕਹਿਣ ਲੱਗੀ, "ਤੂੰ ਆਪਣੇ ਕੰਮ ਨਾਲ ਮਤਲਬ ਰੱਖ, ਤੈਨੂੰ ਘਰ ਦੇ ਕੰਮਾਂ ਵਿੱਚ ਬੋਲਣ ਦੀ ਲੋੜ ਨਹੀਂ, ਸਮਝ ਗਿਆ?"
ਹਰਮਨ ਕਹਿਣ ਲੱਗਿਆ, "ਮੰਮੀ, ਤੁਹਾਨੂੰ ਸਮਝਣ ਦੀ ਲੋੜ ਹੈ ਤੇ ਸੁਧਰਨ ਦੀ ਵੀ ਲੋੜ ਹੈ।" ਉਹ ਕਮਰੇ ਤੋਂ ਬਾਹਰ ਨਿਕਲ ਆਇਆ ਅਤੇ ਅਮਨ ਨੇ ਇਹ ਸਾਰਾ ਕੁਝ ਸੁਣ ਲਿਆ ਸੀ। ਉਹ ਡਰ ਦੇ ਮਾਰੇ ਕੰਬ ਰਹੀ ਸੀ। ਘਰ ਵਿੱਚ ਸਾਰੇ ਜਾਣਦੇ ਸਨ ਕਿ ਅਮਨ ਨੇ ਘਰ ਸੰਭਾਲ ਰੱਖਿਆ ਹੈ ਅਤੇ ਦਹੇਜ ਦੇ ਕਰਕੇ ਉਸਨੂੰ ਤੰਗ ਕੀਤਾ ਜਾ ਰਿਹਾ ਹੈ। ਉਸ ਰਾਤ ਜਦੋਂ ਜਗਦੇਵ ਅਤੇ ਮਨਦੀਪ ਘਰ ਆਏ ਤਾਂ ਹਰਮਨ ਨੇ ਸਾਰੀ ਗੱਲ ਉਹਨਾਂ ਨੂੰ ਦੱਸੀ, ਪਰ ਕਿਸੇ ਦੀ ਵੀ ਸ਼ਿੰਦਰ ਨੂੰ ਕੁਝ ਕਹਿਣ ਦੀ ਹਿੰਮਤ ਨਾ ਹੋਈ। ਸ਼ੁਰੂ ਤੋਂ ਹੀ ਘਰ ਵਿੱਚ ਸ਼ਿੰਦਰ ਦੀ ਚੱਲਦੀ ਆ ਰਹੀ ਸੀ, ਪਰ ਸ਼ਿੰਦਰ ਨਾਲ ਜੋ ਅੱਗੇ ਹੋਣਾ ਸੀ, ਉਸਦੀ ਕਿਸੇ ਨੇ ਕਲਪਨਾ ਹੀ ਨਹੀਂ ਕੀਤੀ ਸੀ। ਜਲਦ ਹੀ ਸ਼ਿੰਦਰ ਨੇ ਹਰਮਨ ਦਾ ਵਿਆਹ ਆਪਣੇ ਪਸੰਦ ਦੀ ਕੁੜੀ ਨਾਲ ਕਰਵਾ ਦਿੱਤਾ। ਇਸ ਵਿਆਹ ਤੋਂ ਉਸਨੂੰ ਦਹੇਜ ਵੀ ਪੂਰਾ ਮਿਲਿਆ। ਸ਼ਿੰਦਰ ਦਾਜ ਮਿਲਣ ਕਾਰਨ ਬਹੁਤ ਖੁਸ਼ ਸੀ। ਹਰਮਨ ਦੀ ਪਤਨੀ ਹਰਲੀਨ ਦਾ ਗੁੱਸਾ ਅਸਮਾਨ 'ਤੇ ਰਹਿੰਦਾ ਸੀ। ਉਸਦੇ ਮਾਤਾ-ਪਿਤਾ ਨੇ ਬਹੁਤ ਸਾਰਾ ਸਮਾਨ ਅਤੇ ਕੈਸ਼ ਵਿਆਹ ਵਿੱਚ ਦਿੱਤਾ ਸੀ। ਉਹ ਆਪਣੇ ਪੈਸਿਆਂ ਦੇ ਘਮੰਡ ਵਿੱਚ ਬੈਠੀ ਰਹਿੰਦੀ ਸੀ। ਅਮਨ ਨੇ ਹਰਲੀਨ ਦਾ ਸਵਾਗਤ ਬਹੁਤ ਵਧੀਆ ਕੀਤਾ ਸੀ, ਇਸ ਲਈ ਉਹ ਆਪਣੀ ਜਠਾਣੀ ਦੀ ਪੱਕੀ ਦੋਸਤ ਹੋ ਗਈ ਸੀ। ਜਲਦ ਹੀ ਹਰਲੀਨ ਨੇ ਸ਼ਿੰਦਰ ਦਾ ਸੁਭਾਅ ਅਮਨ ਦੇ ਪ੍ਰਤੀ ਦੇਖ ਲਿਆ ਸੀ। ਇੱਕ ਦਿਨ ਹਰਲੀਨ ਨੇ ਆਪਣੇ ਕਮਰੇ ਵਿੱਚੋਂ ਦੇਖਿਆ ਕਿ ਅਮਨ ਦੀ ਬਣਾਈ ਹੋਈ ਸਬਜ਼ੀ ਵਿੱਚ ਸ਼ਿੰਦਰ ਨੇ ਛੁਪ ਕੇ ਬਹੁਤ ਸਾਰਾ ਨਮਕ ਪਾ ਦਿੱਤਾ ਤੇ ਇੱਧਰ-ਉੱਧਰ ਦੇਖਦੀ ਰਸੋਈ 'ਚੋਂ ਬਾਹਰ ਨਿਕਲ ਆਈ ਅਤੇ ਆਪਣੇ ਕਮਰੇ ਵਿੱਚ ਚਲੀ ਗਈ। ਹਰਲੀਨ ਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਸ਼ਿੰਦਰ ਨੇ ਅਜਿਹਾ ਕਿਉਂ ਕੀਤਾ। ਉਸਨੇ ਅਮਨ ਨੂੰ ਪੁੱਛਿਆ ਕਿ ਮਾਂ ਜੀ ਤੁਹਾਡੇ ਨਾਲ ਇਸ ਤਰ੍ਹਾਂ ਕਿਉਂ ਕਰਦੇ ਹਨ, ਤਾਂ ਅਮਨ ਨੇ ਸਿੱਧਾ ਜਿਹਾ ਜਵਾਬ ਦਿੱਤਾ ਕਿ ਮੈਂ ਤੇਰੇ ਵਾਂਗ ਦਾਜ ਨਹੀਂ ਲੈ ਕੇ ਆਈ। ਹਰਲੀਨ ਨੇ ਬਾਜ਼ਾਰ ਵਿੱਚੋਂ ਉਹੀ ਸਬਜ਼ੀ ਆਰਡਰ ਕਰ ਦਿੱਤੀ ਤੇ ਪਹਿਲਾਂ ਵਾਲੀ ਸਬਜ਼ੀ ਨੂੰ ਸੁੱਟ ਦਿੱਤਾ ਗਿਆ। ਸਾਰਿਆਂ ਨੇ ਜਦੋਂ ਖਾਣਾ ਖਾਧਾ ਤਾਂ ਸਬਜ਼ੀ ਦੀ ਬਹੁਤ ਤਾਰੀਫ਼ ਕੀਤੀ। ਇਹ ਸੁਣ ਕੇ ਸ਼ਿੰਦਰ ਦਾ ਮੂੰਹ ਉਤਰ ਗਿਆ, ਕਿਉਂਕਿ ਉਸਦਾ ਪਾਸਾ ਉਲਟ ਹੋ ਗਿਆ ਸੀ। ਉਸਨੂੰ ਸਮਝ ਨਹੀਂ ਆਇਆ ਕਿ ਜ਼ਿਆਦਾ ਨਮਕ ਪਾਉਣ ਦੇ ਬਾਵਜੂਦ ਵੀ ਸਬਜ਼ੀ ਵਿੱਚ ਨਮਕ ਵੱਧ ਕਿਉਂ ਨਹੀਂ ਹੈ। ਦੂਜੇ ਪਾਸੇ ਜਦੋਂ ਹਰਲੀਨ ਨੇ ਦੇਖਿਆ ਕਿ ਅਮਨ ਭਾਬੀ ਦਾ ਦਾਜ ਨਾ ਲਿਆਉਣ ਕਰਕੇ ਹਰ ਰੋਜ਼ ਅਪਮਾਨ ਹੁੰਦਾ ਹੈ, ਤਾਂ ਉਸਨੇ ਮਨ ਵਿੱਚ ਕੁਝ ਠਾਣ ਲਿਆ। ਹੁਣ ਉਹ ਕਿਸੇ ਵੀ ਕੰਮ ਵਿੱਚ ਆਪਣਾ ਹੱਥ ਨਹੀਂ ਲਗਾਉਂਦੀ ਸੀ। ਹਰ ਸਮੇਂ ਮੋਬਾਈਲ ਦੇਖਦੀ ਰਹਿੰਦੀ ਸੀ। ਜਦੋਂ ਸ਼ਿੰਦਰ ਉਸਨੂੰ ਕੰਮ ਲਈ ਕਹਿੰਦੀ ਤਾਂ ਉਹ ਕਹਿ ਦਿੰਦੀ ਕਿ ਮੇਰੇ ਪਾਪਾ ਨੇ ਇੰਨਾ ਸਾਰਾ ਦਾਜ ਇਸ ਲਈ ਨਹੀਂ ਦਿੱਤਾ ਕਿ ਮੈਂ ਇੱਥੇ ਘਸੀ ਜਾਵਾਂ। ਇਹ ਸੁਣ ਕੇ ਸ਼ਿੰਦਰ ਚੁੱਪ ਹੋ ਜਾਂਦੀ, ਕਿਉਂਕਿ ਇਹ ਸੱਚ ਸੀ ਕਿ ਦਾਜ ਦੇ ਸਾਹਮਣੇ ਉਸਦੀ ਬੋਲਤੀ ਬੰਦ ਹੋ ਗਈ ਸੀ। ਇੱਕ ਦਿਨ ਹਰਲੀਨ ਨੇ ਸ਼ਿੰਦਰ ਨੂੰ ਕਿਹਾ, "ਬੁੱਢੀਏ, ਇੱਕ ਕੱਪ ਚਾਹ ਬਣਾ ਕੇ ਲਿਆ, ਉਸ ਵਿੱਚ ਇਲਾਇਚੀ ਵੀ ਪਾ ਲਈਂ ਤੇ ਜਲਦੀ ਲੈ ਕੇ ਆ, ਇਹ ਨਾ ਹੋਵੇ ਕਿ ਅੰਦਰ ਜਾ ਕੇ ਸੌਂ ਜਾਵੇਂ।" ਅਮਨ ਨੇ ਹਰਲੀਨ ਦੀ ਗੱਲ ਸੁਣੀ ਤੇ ਕਿਹਾ, "2 ਮਿੰਟ ਰੁਕੋ ਹਰਲੀਨ, ਮੈਂ ਬਣਾ ਕੇ ਲਿਆਉਂਦੀ ਹਾਂ।" ਅਮਨ ਦੀ ਗੱਲ ਸੁਣ ਕੇ ਹਰਲੀਨ ਨੇ ਆਪਣੇ ਮੱਥੇ 'ਤੇ ਹੱਥ ਮਾਰਿਆ।
ਉਹ ਇਹ ਸਾਰਾ ਕੁਝ ਤਾਂ ਅਮਨ ਭਾਬੀ ਲਈ ਹੀ ਕਰ ਰਹੀ ਸੀ ਤੇ ਆਪਣਾ ਕੰਮ ਉਹ ਆਪ ਹੀ ਵਿਗਾੜ ਰਹੀ ਹੈ। ਫਿਰ ਉਹ ਕਹਿਣ ਲੱਗੀ, "ਅਮਨ ਭਾਬੀ, ਤੁਸੀਂ ਚਾਹ ਵਧੀਆ ਨਹੀਂ ਬਣਾਉਂਦੇ, ਮੰਮੀ ਜੀ ਬਹੁਤ ਵਧੀਆ ਚਾਹ ਬਣਾਉਂਦੇ ਨੇ, ਮੈਂ ਤਾਂ ਉਹਨਾਂ ਦੇ ਹੱਥ ਦੀ ਬਣੀ ਚਾਹ ਹੀ ਪੀਵਾਂਗੀ।" ਫਿਰ ਥੱਕ ਹਾਰ ਕੇ ਸ਼ਿੰਦਰ ਨੂੰ ਚਾਹ ਬਣਾਉਣ ਲਈ ਉੱਠਣਾ ਹੀ ਪਿਆ। ਉਹ ਚਾਹ ਬਣਾ ਕੇ ਹਰਲੀਨ ਦੇ ਕਮਰੇ ਵਿੱਚ ਗਈ ਤੇ ਉਸਨੂੰ ਕੱਪ ਫੜਾਇਆ। ਹਰਲੀਨ ਨੇ ਜਾਣ ਬੁੱਝ ਕੇ ਹੀ ਕੱਪ ਨੂੰ ਹੱਥ ਨਾ ਪਾਇਆ ਤੇ ਕੱਪ ਥੱਲੇ ਡਿੱਗ ਗਿਆ ਤੇ ਉਹ ਜ਼ੋਰ ਦੀ ਬੋਲੀ, "ਬੁੱਢੀਏ, ਤੈਨੂੰ ਅਕਲ ਵੀ ਨਹੀਂ, ਮੈਂ ਅਜੇ ਕੱਪ ਫੜਿਆ ਵੀ ਨਹੀਂ ਸੀ ਕਿ ਤੂੰ ਉਸਨੂੰ ਛੱਡ ਦਿੱਤਾ, ਹੁਣ ਇਸਨੂੰ ਕੌਣ ਸਾਫ਼ ਕਰੂਗਾ, ਤੇਰਾ ਨੌਕਰ?" ਸ਼ਿੰਦਰ ਨੂੰ ਉਹ ਦਿਨ ਯਾਦ ਆ ਗਿਆ ਜਦੋਂ ਉਸਨੇ ਅਮਨ ਦੀ ਲਿਆਂਦੀ ਹੋਈ ਚਾਹ ਨੂੰ ਇਸ ਤਰ੍ਹਾਂ ਸੁੱਟਿਆ ਸੀ। ਹਰਲੀਨ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਉਸਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਚੁੱਪ-ਚਾਪ ਪੋਚੇ ਵਾਲਾ ਕੱਪੜਾ ਲੈ ਆਈ ਅਤੇ ਫਰਸ਼ ਸਾਫ਼ ਕਰਨ ਹੀ ਵਾਲੀ ਸੀ ਕਿ ਅਮਨ ਨੇ ਆ ਕੇ ਉਸ ਤੋਂ ਉਹ ਕੱਪੜਾ ਫੜ ਲਿਆ ਤੇ ਫਰਸ਼ ਉੱਤੇ ਡੁੱਲ੍ਹੀ ਚਾਹ ਸਾਫ਼ ਕਰ ਦਿੱਤੀ। ਅੱਜ ਪਹਿਲੀ ਵਾਰ ਸ਼ਿੰਦਰ ਨੂੰ ਦੋਨਾਂ ਨੂੰਹਾਂ ਵਿੱਚ ਫ਼ਰਕ ਨਜ਼ਰ ਆਇਆ, ਪਰ ਉਹ ਇਸ ਗੱਲ ਨੂੰ ਆਪਣੇ ਮਨ ਤੋਂ ਮੰਨ ਨਹੀਂ ਰਹੀ ਸੀ। ਅੱਜ ਹਰਲੀਨ ਦੁਆਰਾ ਖਰੀਆਂ-ਖੋਟੀਆਂ ਸੁਣਾਉਣ ਦੇ ਬਾਵਜੂਦ ਵੀ ਉਸਦੇ ਚਿਹਰੇ 'ਤੇ ਪਛਤਾਵੇ ਦੇ ਭਾਵ ਨਹੀਂ ਸਨ। ਹਰਲੀਨ ਸਮਝ ਗਈ ਕਿ ਅਜੇ ਇਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੋਇਆ, ਕੁਝ ਗੱਲਾਂ ਅਜੇ ਵੀ ਅਜਿਹੀਆਂ ਨੇ ਕਿ ਇਹਨਾਂ ਦਾ ਘਮੰਡ ਟੁੱਟਿਆ ਨਹੀਂ। ਉੱਧਰ ਸ਼ਿੰਦਰ ਦੇ ਮਨ ਵਿੱਚ ਅਮਨ ਨੂੰ ਚਾਹ ਦੇ ਬਹਾਨੇ ਉਸ ਦਿਨ ਸਜ਼ਾ ਦੇਣ ਵਾਲੀ ਗੱਲ ਯਾਦ ਆਉਣ ਨਾਲ ਉਸਨੂੰ ਲੱਗਿਆ ਕਿ ਇੱਕ ਵਾਰ ਫਿਰ ਅਮਨ ਨੂੰ ਇਸ ਤਰੀਕੇ ਨਾਲ ਤੰਗ ਕਰਕੇ ਘਰੋਂ ਬਾਹਰ ਕੱਢਿਆ ਜਾ ਸਕਦਾ ਹੈ। ਉਸਨੇ ਤੇਜ਼ੀ ਨਾਲ ਆਪਣਾ ਦਿਮਾਗ ਚਲਾਉਣਾ ਸ਼ੁਰੂ ਕੀਤਾ। ਦੁਪਹਿਰ ਦੇ 2 ਵੱਜੇ ਸਨ। ਸ਼ਿੰਦਰ ਨੇ ਅਮਨ ਨੂੰ ਤਾਜ਼ੀ ਗੋਭੀ ਲਿਆਉਣ ਲਈ ਕਿਹਾ। ਅਮਨ ਨੇ ਕਿਹਾ ਕਿ ਇਸ ਸਮੇਂ ਅਜੇ ਸਾਹਮਣੇ ਵਾਲੀ ਸਬਜ਼ੀ ਦੀ ਦੁਕਾਨ ਖੁੱਲ੍ਹੀ ਨਹੀਂ ਹੋਵੇਗੀ, ਪਰ ਸ਼ਿੰਦਰ ਨੇ ਉਸਨੂੰ ਘਰ ਤੋਂ ਦੂਰ ਵਾਲੀ ਮੰਡੀ ਤੋਂ ਸਬਜ਼ੀ ਲਿਆਉਣ ਲਈ ਕਿਹਾ, ਜਿੱਥੋਂ ਸਸਤੀ ਸਬਜ਼ੀ ਮਿਲਦੀ ਸੀ। ਸਿੱਧੀ-ਸਾਦੀ ਅਮਨ ਨੇ ਝੋਲਾ ਚੁੱਕਿਆ ਅਤੇ 2 ਕਿਲੋਮੀਟਰ ਦੂਰ ਲੱਗਣ ਵਾਲੀ ਮੰਡੀ ਵੱਲ ਚਲੀ ਗਈ। ਅਮਨ ਦੇ ਜਾਣ ਤੋਂ ਬਾਅਦ ਹਰਲੀਨ ਨੇ ਸ਼ਿੰਦਰ ਨੂੰ ਕਿਹਾ, "ਮੰਮੀ ਜੀ, ਇੱਕ ਕੱਪ ਚਾਹ ਲੈ ਕੇ ਆਓ।" ਸ਼ਿੰਦਰ ਨੇ ਸੋਚਿਆ ਕਿ ਅਜੇ ਤਾਂ ਦੁਪਹਿਰ ਦੇ 3 ਵੱਜੇ ਹਨ, ਥੋੜ੍ਹੇ ਟਾਈਮ ਤੱਕ ਅਮਨ ਆ ਕੇ ਚਾਹ ਬਣਾਵੇਗੀ ਤਾਂ ਹੈਗੀ। ਇਹ ਸੋਚ ਕੇ ਉਹ ਚੁੱਪਚਾਪ ਲੌਬੀ ਵਿੱਚ ਬੈਠ ਗਈ। ਜਦੋਂ ਹਰਲੀਨ ਨੂੰ ਚਾਹ ਨਾ ਮਿਲੀ ਤਾਂ ਉਸਨੇ ਉੱਚੀ-ਉੱਚੀ ਕਹਿਣਾ ਸ਼ੁਰੂ ਕਰ ਦਿੱਤਾ। ਕਿਹੋ ਜਿਹਾ ਬਕਵਾਸ ਘਰ ਹੈ ਇਹ, ਮੇਰੇ ਪਾਪਾ ਨੇ ਇੰਨਾ ਸਾਰਾ ਦਾਜ ਇਸ ਲਈ ਨਹੀਂ ਦਿੱਤਾ ਸੀ ਕਿ ਮੈਨੂੰ ਜਿਉਂਦੇ ਜੀ ਮਾਰ ਦਿੱਤਾ ਜਾਵੇ। ਲੱਗਦਾ ਇਹ ਸਾਰਾ ਕੁਝ ਫੋਨ ਕਰਕੇ ਪੁਲਿਸ ਨੂੰ ਦੱਸਣਾ ਪਵੇਗਾ। ਇੰਨਾ ਸਾਰਾ ਦਾਜ ਲੈ ਕੇ ਵੀ ਇਹਨਾਂ ਦਾ ਢਿੱਡ ਨਹੀਂ ਭਰਿਆ ਤੇ ਹੁਣ ਮੈਨੂੰ ਤੜਫਾ-ਤੜਫਾ ਕੇ ਮਾਰਨ ਦਾ ਪਲਾਨ ਹੈ। ਅਤੇ ਹਰਮਨ ਦਾ ਜ਼ਿਆਦਾ ਦਾਜ ਲੈ ਕੇ ਦੂਜਾ ਵਿਆਹ ਕਰਨ ਦਾ ਸੋਚ ਰਹੇ ਨੇ। ਇਹ ਸੁਣ ਕੇ ਸ਼ਿੰਦਰ ਘਬਰਾ ਗਈ। ਉਹ ਸੋਚਣ ਲੱਗੀ ਕਿ ਜੇ ਇਸ ਨੂੰ ਚਾਹ ਨਾ ਮਿਲੀ ਤਾਂ ਇਸਦਾ ਤਾਂ ਭਰੋਸਾ ਹੀ ਨਹੀਂ ਕੀ ਕਰੇ। ਇਸ ਲਈ ਉਹ ਫਟਾਫਟ ਉੱਠ ਕੇ ਅਤੇ ਇੱਕ ਕੱਪ ਚਾਹ ਬਣਾ ਕੇ ਹਰਲੀਨ ਨੂੰ ਦੇ ਆਈ। ਥੋੜ੍ਹੇ ਟਾਈਮ ਬਾਅਦ ਅਮਨ ਵੀ ਆ ਗਈ। ਸ਼ਿੰਦਰ ਨੇ ਉਸ ਤੋਂ ਸਾਰੀਆਂ ਸਬਜ਼ੀਆਂ ਦੇ ਭਾਅ ਪੁੱਛਿਆ ਅਤੇ ਉਸਨੂੰ ਮਹਿੰਗੀਆਂ ਸਬਜ਼ੀਆਂ ਦੇ ਲਿਆਉਣ ਦੇ ਲਈ ਉਲਟਾ ਸਿੱਧਾ ਬੋਲਣ ਲੱਗੀ, "ਕਦੇ ਆਪਣੇ ਬਾਪ ਦੇ ਘਰੇ ਇੰਨੀ ਮਹਿੰਗੀ ਸਬਜ਼ੀ ਖਾਧੀ ਹੈ?
ਕਿ ਇੰਨੀ ਮਹਿੰਗੀ ਗੋਭੀ ਲੈ ਆਈ। ਅਮਨ ਨੇ ਕਿਹਾ ਕਿ ਗੋਭੀ ਦਾ ਮੌਸਮ ਨਹੀਂ ਆਇਆ ਹੈ, ਇਸ ਲਈ ਇਹ ਮਹਿੰਗੀ ਮਿਲੀ ਹੈ। ਸ਼ਿੰਦਰ 'ਤੇ ਕੋਈ ਅਸਰ ਨਾ ਹੋਇਆ ਤੇ ਉਹ ਬਚੇ ਹੋਏ ਪੈਸੇ ਚੁਰਾਉਣ ਦਾ ਇਲਜ਼ਾਮ ਵੀ ਉਸ 'ਤੇ ਲਗਾ ਦਿੱਤਾ। ਅਮਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਵਿਚਾਰੀ ਅਮਨ ਆਪਣੀ ਦਰਾਣੀ ਦੇ ਸਾਹਮਣੇ ਆਪਣੇ ਆਪ ਨੂੰ ਹੋਰ ਵੀ ਛੋਟਾ ਅਤੇ ਮਜਬੂਰ ਮਹਿਸੂਸ ਕਰਨ ਲੱਗੀ। ਹਰਲੀਨ ਇਹ ਸਾਰਾ ਕੁਝ ਦੇਖ ਰਹੀ ਸੀ। ਉਸਨੂੰ ਅਮਨ ਦੀ ਲਾਚਾਰੀ 'ਤੇ ਬਹੁਤ ਦੁੱਖ ਹੋਇਆ। ਹੋਰ ਸ਼ਾਮ ਹੋ ਗਈ ਤੇ ਹੁਣ ਸਾਰਿਆਂ ਦੇ ਘਰ ਵਾਪਸ ਆਉਣ ਦਾ ਟਾਈਮ ਸੀ। ਉਦੋਂ ਹੀ ਹਰਲੀਨ ਆਪਣੇ ਕਮਰੇ ਵਿੱਚ ਰੌਲਾ ਪਾਉਣ ਲੱਗੀ ਕਿ ਮੇਰੀ ਅੱਖ ਕੀ ਲੱਗ ਗਈ, ਮੇਰੀ ਕੋਈ ਅੰਗੂਠੀ ਚੁੱਕ ਕੇ ਲੈ ਗਿਆ, ਮੇਰੀ ਅੰਗੂਠੀ ਕੌਣ ਲੈ ਗਿਆ, ਲਿਆ ਕੇ ਦਿਓ, ਨਹੀਂ ਅੱਜ ਇੱਥੇ ਪੁਲਿਸ ਆਵੇਗੀ। ਅੰਗੂਠੀ ਦੇ ਚੋਰੀ ਹੋਣ ਅਤੇ ਪੁਲਿਸ ਦਾ ਨਾਮ ਸੁਣ ਕੇ ਅਮਨ ਅਤੇ ਸ਼ਿੰਦਰ ਦੋਨੋਂ ਭੱਜੀਆਂ ਆਈਆਂ। ਦੋਨੋਂ ਹੀ ਪੁੱਛਣ ਲੱਗੀਆਂ ਕਿ ਕਿਤੇ ਉਸਨੇ ਇੱਧਰ-ਉੱਧਰ ਤਾਂ ਰੱਖ ਨਹੀਂ ਦਿੱਤੀ। ਹਰਲੀਨ ਨੇ ਕਿਹਾ ਕਿ ਚਾਹ ਪੀਣ ਤੋਂ ਪਹਿਲਾਂ ਉਸਨੇ ਮੇਜ਼ 'ਤੇ ਰੱਖੀ ਸੀ, ਹੁਣ ਨਹੀਂ ਮਿਲ ਰਹੀ। ਬਾਹਰ ਦਾ ਵੀ ਕੋਈ ਨਹੀਂ ਆਇਆ। ਉਸਦੇ ਪਾਪਾ ਨੇ ਇਹ ਅੰਗੂਠੀ ਉਸਦੇ ਜਨਮਦਿਨ 'ਤੇ ਦਿੱਤੀ ਸੀ। ਅਮਨ ਨੂੰ ਉਸਦੀ ਅੰਗੂਠੀ ਦੀ ਚਿੰਤਾ ਹੋਣ ਲੱਗੀ। ਹਰਲੀਨ ਨੇ ਉਹਨਾਂ ਦੋਨਾਂ 'ਤੇ ਚੋਰੀ ਦਾ ਇਲਜ਼ਾਮ ਲਗਾ ਕੇ ਉਹਨਾਂ ਦੇ ਕਮਰਿਆਂ ਦੀ ਤਲਾਸ਼ੀ ਲੈਣ ਲਈ ਗੱਲ ਕਹੀ। ਉਹ ਦੋਨੋਂ ਹੀ ਤਿਆਰ ਹੋ ਗਈਆਂ ਕਿਉਂਕਿ ਉਹਨਾਂ ਦੇ ਹਿਸਾਬ ਨਾਲ ਤਾਂ ਉਹਨਾਂ ਦੋਨਾਂ ਨੇ ਹੀ ਅੰਗੂਠੀ ਚੋਰੀ ਨਹੀਂ ਕੀਤੀ ਸੀ। ਹਰਲੀਨ ਨੇ ਪਹਿਲਾਂ ਅਮਨ ਦੇ ਕਮਰੇ ਦੀ ਤਲਾਸ਼ੀ ਲਈ, ਜੇ ਉੱਥੇ ਕੁਝ ਹੁੰਦਾ ਤਾਂ ਹੀ ਮਿਲਦਾ। ਫਿਰ ਉਹ ਚੁੱਪਚਾਪ ਸ਼ਿੰਦਰ ਦੇ ਕਮਰੇ ਦੀ ਤਲਾਸ਼ੀ ਲੈਣ ਲੱਗ ਗਈ। ਅਮਨ ਅਤੇ ਸ਼ਿੰਦਰ ਦੋਨੋਂ ਹੀ ਉਸਨੂੰ ਦੇਖ ਰਹੀਆਂ ਸਨ। ਥੋੜ੍ਹੀ ਹੀ ਦੇਰ ਵਿੱਚ ਹਰਲੀਨ ਨੇ ਆਪਣੀ ਅੰਗੂਠੀ ਸ਼ਿੰਦਰ ਦੇ ਗੱਦੇ ਥੱਲਿਓਂ ਕੱਢੀ। ਇਹ ਦੇਖ ਕੇ ਸ਼ਿੰਦਰ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਉਸਦਾ ਚਿਹਰਾ ਦੇਖਣ ਯੋਗ ਸੀ। ਉਹ ਜਾਣਦੀ ਸੀ ਕਿ ਅੰਗੂਠੀ ਉਸਨੇ ਨਹੀਂ ਚੁੱਕੀ, ਫਿਰ ਹਰਲੀਨ ਦੀ ਅੰਗੂਠੀ ਇੱਥੇ ਕਿਵੇਂ ਆਈ? ਉਸਦੇ ਕਮਰੇ ਵਿੱਚ ਨਾ ਤਾਂ ਹਰਲੀਨ ਆਉਂਦੀ ਹੈ ਤੇ ਨਾ ਹੀ ਅਮਨ। ਉਸਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਤੇ ਇੱਧਰ ਹਰਲੀਨ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਸੀ ਤੇ ਉਸਦੇ ਚਿਹਰੇ 'ਤੇ ਇੱਕ ਮੁਸਕਾਨ। ਮਨ ਹੀ ਮਨ ਉਹ ਸੋਚ ਰਹੀ ਸੀ ਕਿ ਹੁਣ ਸ਼ਿੰਦਰ ਨੂੰ ਪਤਾ ਲੱਗ ਗਿਆ ਹੋਵੇਗਾ ਕਿ ਕਿਸੇ ਨੂੰ ਫਾਲਤੂ ਵਿੱਚ ਪਰੇਸ਼ਾਨ ਕਰਨਾ ਕਿੰਨਾ ਦੁੱਖ ਹੁੰਦਾ। ਅਜੇ ਇਹ ਸਾਰਾ ਕੁਝ ਚੱਲ ਹੀ ਰਿਹਾ ਸੀ ਕਿ ਜਗਦੇਵ, ਮਨਦੀਪ ਅਤੇ ਹਰਮਨ ਵੀ ਘਰ ਆ ਗਏ। ਹਰਮਨ ਨੇ ਜਦੋਂ ਇਸ ਗੱਲ ਬਾਰੇ ਸੁਣਿਆ ਤਾਂ ਉਹ ਕੁਝ ਨਹੀਂ ਬੋਲਿਆ ਕਿਉਂਕਿ ਉਸਨੂੰ ਆਪਣੀ ਮਾਂ ਦੇ ਸੁਭਾਅ ਦਾ ਪਤਾ ਸੀ, ਹੋ ਸਕਦਾ ਹੈ ਮਾਂ ਨੇ ਅਜਿਹਾ ਕੀਤਾ ਹੋਵੇ। ਜਗਦੇਵ ਵੀ ਕੁਝ ਨਹੀਂ ਬੋਲਿਆ। ਸ਼ਿੰਦਰ ਆਪਣੇ ਦੋਨਾਂ ਮੁੰਡਿਆਂ ਅਤੇ ਪਤੀ ਦੇ ਸਾਹਮਣੇ ਆਪਣੀ ਬੇਗੁਨਾਹੀ ਬਾਰੇ ਕਹਿ ਰਹੀ ਸੀ, ਪਰ ਅੱਜ ਕੋਈ ਵੀ ਉਸਦੇ ਨਾਲ ਖੜ੍ਹਾ ਨਹੀਂ ਹੋਇਆ। ਹਰਲੀਨ ਨੇ ਕਿਹਾ, "ਮੰਮੀ ਜੀ, ਆਪਣੀ ਨੂੰਹ ਦੀ ਅੰਗੂਠੀ ਚੁਰਾਉਂਦੇ ਹੋਏ ਤੁਹਾਨੂੰ ਸ਼ਰਮ ਨਹੀਂ ਆਈ?" ਆਪਣੀ ਗੱਲ ਨਾ ਮੰਨਦੇ ਦੇਖ ਸ਼ਿੰਦਰ ਗੁੱਸੇ ਵਿੱਚ ਬੋਲੀ, "ਚੁੱਪ ਕਰ ਜਾ ਤੂੰ। ਮੈਂ ਅੱਜ ਤੱਕ ਅਮਨ ਨੂੰ ਆਪਣੀਆਂ ਉਂਗਲੀਆਂ 'ਤੇ ਨਚਾਇਆ ਹੈ ਤੇ ਤੈਨੂੰ ਵੀ ਮੇਰੀਆਂ ਉਂਗਲੀਆਂ 'ਤੇ ਨੱਚਣਾ ਪਵੇਗਾ, ਸਮਝੀ ਤੂੰ?"
ਇਹ ਸਾਰਾ ਕੁਝ ਤੂੰ ਕੀਤਾ ਹੈ।" ਇਹ ਕਹਿ ਕੇ ਸ਼ਿੰਦਰ ਨੇ ਉਸਨੂੰ ਥੱਪੜ ਮਾਰਨਾ ਚਾਹਿਆ ਤਾਂ ਹਰਲੀਨ ਨੇ ਉਸਦਾ ਹੱਥ ਫੜ ਲਿਆ ਤੇ ਕਿਹਾ, "ਖ਼ਬਰਦਾਰ ਮੰਮੀ ਜੀ, ਅਜਿਹੀ ਗਲਤੀ ਕਰਨ ਦੀ ਸੋਚਣਾ ਵੀ ਨਾ। ਮੈਂ ਅਮਨ ਭਾਬੀ ਨਹੀਂ ਹਾਂ ਜੋ ਚੁੱਪ-ਚਾਪ ਸਹਿ ਲਵਾਂਗੀ। ਜੇ ਦੁਬਾਰਾ ਅਜਿਹਾ ਕਰਨ ਦੀ ਸੋਚੀ ਵੀ ਤਾਂ ਇੱਕ ਹੱਥ ਤੋੜ ਕੇ ਦੂਸਰੇ ਵਿੱਚ ਫੜਾ ਦੇਵਾਂਗੀ।" ਹਰਲੀਨ ਦਾ ਇਹ ਰੂਪ ਦੇਖ ਕੇ ਸ਼ਿੰਦਰ ਦਾ ਮੂੰਹ ਹੈਰਾਨੀ ਨਾਲ ਖੁੱਲ੍ਹਾ ਰਹਿ ਗਿਆ। ਬਾਕੀ ਸਾਰੇ ਮੈਂਬਰ ਵੀ ਦੇਖਦੇ ਰਹਿ ਗਏ। ਹਰਲੀਨ ਸਮਝ ਗਈ ਕਿ ਇੰਨਾ ਕੁਝ ਕਰਨ ਦੇ ਬਾਅਦ ਵੀ ਸ਼ਿੰਦਰ ਸੁਧਰਨ ਵਾਲੀ ਨਹੀਂ। ਉਹ 112 ਨੰਬਰ 'ਤੇ ਕਾਲ ਕਰਨ ਵਾਲੀ ਸੀ ਕਿ ਜਗਦੇਵ ਨੇ ਉਸਦੇ ਅੱਗੇ ਹੋ ਕੇ ਹੱਥ ਜੋੜ ਲਏ ਤੇ ਕਿਹਾ, "ਜੇ ਘਰ ਵਿੱਚ ਪੁਲਿਸ ਆਈ ਤਾਂ ਮੇਰੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ।" ਸ਼ਿੰਦਰ ਉਸਨੂੰ ਕਹਿਣ ਲੱਗੀ, "ਤੁਸੀਂ ਹਟੋ, ਇਸਨੂੰ ਤਾਂ ਮੈਂ ਦੇਖਦੀ ਹਾਂ।" ਤੇ ਉਦੋਂ ਹੀ ਸ਼ਿੰਦਰ ਦੇ ਜ਼ੋਰ ਦਾ ਥੱਪੜ ਵੱਜਿਆ ਤੇ ਉਹ ਆਪਣੀ ਗੱਲ੍ਹ 'ਤੇ ਹੱਥ ਫੇਰਨ ਲੱਗੀ। ਅੱਜ ਪਹਿਲੀ ਵਾਰ ਜਗਦੇਵ ਨੇ ਉਸ 'ਤੇ ਹੱਥ ਚੁੱਕਿਆ ਸੀ ਤੇ ਕਿਹਾ, "ਖ਼ਬਰਦਾਰ ਜੇ ਅੱਜ ਤੋਂ ਬਾਅਦ ਤੇਰੀ ਉੱਚੀ ਆਵਾਜ਼ ਇਸ ਘਰ ਵਿੱਚ ਸੁਣਾਈ ਦਿੱਤੀ। ਸਾਰਾ ਦਿਨ ਬਹੂਆਂ ਦੇ ਪਿੱਛੇ ਪਈ ਰਹਿੰਦੀ ਹੈ। ਪਹਿਲਾਂ ਅਮਨ ਦੇ ਪਿੱਛੇ ਪਈ ਰਹਿੰਦੀ ਸੀ ਤੇ ਹੁਣ ਹਰਲੀਨ ਦੇ। ਸ਼ਰਮ ਨਹੀਂ ਆਉਂਦੀ ਤੈਨੂੰ? ਮਾਫ਼ੀ ਮੰਗ, ਨਹੀਂ ਉਹ ਸਾਹਮਣੇ ਦਰਵਾਜ਼ਾ ਤੇ ਇਸ ਘਰ 'ਚੋਂ ਚਲੀ ਜਾ। ਤੇਰੀ ਬਦਤਮੀਜ਼ੀ ਅਸੀਂ ਬਹੁਤ ਬਰਦਾਸ਼ਤ ਕਰ ਲਈ।" ਜਗਦੇਵ ਦਾ ਗੁੱਸਾ ਦੇਖ ਕੇ ਆਖਿਰਕਾਰ ਸ਼ਿੰਦਰ ਨੂੰ ਅਮਨ ਤੇ ਹਰਲੀਨ ਤੋਂ ਮਾਫ਼ੀ ਮੰਗਣੀ ਹੀ ਪਈ ਤੇ ਮਾਫ਼ੀ ਮੰਗ ਕੇ ਉਹ ਚੁੱਪ-ਚਾਪ ਰੋਂਦੀ ਹੋਈ ਆਪਣੇ ਕਮਰੇ ਵਿੱਚ ਚਲੀ ਗਈ। ਹਰਲੀਨ ਨੇ ਇਹ ਕਿਸੇ ਨੂੰ ਨਾ ਦੱਸਿਆ ਕਿ ਉਸਨੇ ਸ਼ਿੰਦਰ ਨੂੰ ਠੀਕ ਕਰਨ ਲਈ ਇਹ ਸਾਰੀਆਂ ਚਾਲਾਂ ਚੱਲੀਆਂ ਸੀ। ਬਹੁਤ ਦਿਨਾਂ ਬਾਅਦ ਜਦੋਂ ਹਰਲੀਨ ਨੇ ਅਮਨ ਨੂੰ ਸਾਰੀ ਸੱਚਾਈ ਦੱਸੀ ਤਾਂ ਉਸਦੀਆਂ ਅੱਖਾਂ ਭਰ ਆਈਆਂ ਅਤੇ ਉਸਨੇ ਹਰਲੀਨ ਨੂੰ ਗਲੇ ਲਗਾ ਲਿਆ। ਇਸ ਘਟਨਾ ਤੋਂ ਬਾਅਦ ਸ਼ਿੰਦਰ ਨੇ ਅਮਨ ਨੂੰ ਤੰਗ ਕਰਨਾ ਬੰਦ ਕਰ ਦਿੱਤਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।